ਸਬਸਕ੍ਰਾਈਬ ਕਰੋ ਦਿਵਿਆ ਪੰਜਾਬ ਟੀਵੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ।
ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਇਹ ਪਿੰਡ ਉੱਦੋਵਾਲੀ ਦੀਆਂ ਨੇ, ਜਿਹੜਾ ਕਿ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦਾ ਹੈ, ਜਿੱਥੇ ਕਿ ਦਿਵਿਆ ਪੰਜਾਬ ਟੀਵੀ ਦੀ ਟੀਮ ਨੇ ਦੌਰਾ ਕੀਤਾ। ਇਸ ਮੌਕੇ ਵੇਖਣ ਨੂੰ ਮਿਲਿਆ ਕਿ ਪਿੰਡ ਉੱਦੋਵਾਲੀ 'ਚ ਕਾਂਗਰਸ ਪਾਰਟੀ ਤੋਂ ਬਿਨਾਂ ਕੋਈ ਹੋਰ ਪਾਰਟੀ ਦਾ ਆਗੂ ਨਜ਼ਰ ਹੀ ਨਹੀਂ ਆ ਰਿਹਾ। ਇਸ ਮੌਕੇ ਪੱਤਰਕਾਰਾਂ ਦੇ ਵੱਲੋਂ ਉੱਦੋਵਾਲੀ ਕਲਾਂ ਦੀਆਂ ਵੱਖ-ਵੱਖ ਗਲੀਆਂ ਦਾ ਦੌਰਾ ਕੀਤਾ ਗਿਆ, ਜਿੱਥੇ ਵੇਖਣ ਨੂੰ ਮਿਲਿਆ ਕਿ ਪਿਛਲੇ ਦਸ ਸਾਲਾਂ ਦੀ ਅਕਾਲੀ ਦਲ ਪਾਰਟੀ ਦੀ ਸਰਕਾਰ ਨੇ ਪਿੰਡ 'ਚ ਇੱਕ ਪੈਸੇ ਦਾ ਵਿਕਾਸ ਤੱਕ ਨਹੀਂ ਕਰਵਾਇਆ ਅਤੇ ਹੁਣ ਸੱਤਾ ਕਾਬਜ ਕਾਂਗਰਸ ਪਾਰਟੀ ਦੀ ਸਰਕਾਰ ਦੇ ਵੱਲੋਂ ਆਪਣੇ ਦੋ ਸਾਲਾਂ ਦੇ ਕਾਰਜਕਾਲ 'ਚ ਵਿਕਾਸ ਕਾਰਜਾਂ ਦੀ ਹਨੇਰੀ ਲਿਆਂਦੀ ਹੋਈ ਹੈ। ਇਸ ਮੌਕੇ ਗੱਲਬਾਤ ਦੌਰਾਨ ਪਿੰਡ ਉੱਦੋਵਾਲੀ ਕਲਾਂ ਦੇ ਸਰਪੰਚ ਹਰਬਿੰਦਰ ਸਿੰਘ ਰੰਧਾਵਾ ਨੇ ਆਖਿਆ ਕਿ ਮੈਨੂੰ ਪਿੰਡ ਵਾਸੀਆਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਚੁਣਿਆ ਹੋਇਆ ਹੈ। ਇਸ ਮੌਕੇ ਉਹਨਾਂ ਆਖਿਆ ਕਿ ਵਿਰੋਧੀ ਪਾਰਟੀ ਦੇ ਵੱਲੋਂ ਜੋ ਵੀ ਵਿਰੋਧੀ ਇਲਜ਼ਾਮ ਲਗਾ ਰਹੇ ਨੇ, ਇਹ ਬੇਬੁਨਿਆਦ ਨੇ। ਇਸ ਮੌਕੇ ਸਰਪੰਚ ਰੰਧਾਵਾ ਨੇ ਲੋਕ ਸਭਾ ਚੋਣਾਂ ਸੰਬੰਧੀ ਬੋਲਦੇ ਹੋਏ ਕਿਹਾ ਕਿ ਹਲਕਾ ਵਿਧਾਇਕ ਅਤੇ ਕੈਬਨਿਟ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼੍ਰੀ ਸੁਨੀਲ ਜਾਖੜ ਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਜਾਵੇਗਾ।
ਮੈਂ ਹਰਵਿੰਦਰ ਸਿੰਘ ਹਰਵਿੰਦਰ ਸਿੰਘ ਸਰਪੰਚ ਪਿੰਡ ਉੱਦੋਵਾਲੀ ਕਲਾਂ, ਪਿੰਡ ਦੀ ਸਰਬਸੰਮਤੀ ਨਾਲ ਸਰਪੰਚ ਬਣਿਆ ਜੀ ਤੇ ਪਿੰਡ ਦੇ ਸਾਰੇ ਸਹਿਯੋਗ ਨੇ ਮੈਨੂੰ ਬਣਾ ਕੇ ਪਿੰਡ ਦਾ ਸਰਪੰਚ ਬਣਾਇਆ।
ਤੇ ਜਿਵੇਂ ਵਿਰੋਧੀਆਂ ਵੱਲੋਂ ਤੁਹਾਡੇ ਤੇ ਜਿਹੜੇ ਮਤਲਬ ਤੰਗ ਕੱਸੇ ਜਾ ਰਹੇ ਨੇ ਵੀ ਜਿਹੜੀਆਂ ਸਰਪੰਚੀਆਂ ਪਿਛਲੀਆਂ ਜਿਹੜੀਆਂ ਧਾਂਦਲੀਆਂ ਕਰਕੇ ਬਣੀਆਂ ਗਈਆਂ, ਧੱਕੇਸ਼ਾਹੀ ਨਾਲ ਬਣਾਇਆ ਗਿਆ, ਤੁਸੀਂ ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਉਹ ਬਿਲਕੁਲ ਸਾਰਾ ਝੂਠ ਬੋਲਦੇ ਆ ਜੀ। ਕੋਈ ਉਹਨਾਂ ਧੱਕੇਸ਼ਾਹੀ ਨਾਲ ਸਰਪੰਚ ਨਹੀਂ ਬਣੇ, ਸਾਰੇ ਆਪਣੇ ਆਪਣੇ ਜਿੱਦਾਂ ਮੈਂ ਬਣਿਆ ਸਰਬਸੰਮਤੀ ਨਾਲ ਇੱਦਾਂ ਸਰਪੰਚ ਬਣਿਆ ਜੀ ਪਿੰਡੋਂ ਪਿੰਡ।
ਜਿਹੜੇ ਆਪਣੇ ਲੋਕ ਸਭਾ ਦੇ ਉਮੀਦਵਾਰ ਨੇ ਸ੍ਰੀ ਸੁਨੀਲ ਜਾਖੜ ਜੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਉਹ ਬਹੁਤ ਵਧੀਆ ਇਨਸਾਨ ਨੇ, ਅੱਗੇ ਵੀ ਉਹਨਾਂ ਨੇ ਲੀਡ ਕੀਤੀ ਆ ਇੱਥੇ ਤੇ ਸਾਡੀ ਕੋਸ਼ਿਸ਼ ਰਹੇਗੀ ਉਹਨਾਂ ਨੂੰ ਅੱਗੇ ਤੋਂ ਵੱਧ ਲੀਡ ਤੋਂ ਉਹਨਾਂ ਨੂੰ ਜਿਤਾਈਏ ਤੇ ਪਿੰਡ 'ਚ ਵੀ ਸਾਡੀ ਇਹੀ ਕੋਸ਼ਿਸ਼ ਰਹੇਗੀ ਵੀ ਇਹਨੂੰ ਅੱਗੇ ਜਿੰਨ- ਜਿੰਨੀਆਂ ਵੋਟਾਂ ਨੂੰ ਪਹਿਲਾਂ ਜਿਤਾਇਆ, ਉਹਨਾਂ ਤੋਂ ਵੱਧ ਜਿਤਾਈਏ।
ਵੇਖਿਆ ਜਾਵੇ ਤੇ ਪਿਛਲੀ ਵਾਰੀ ਹਲਕਾ ਡੇਰਾ ਬਾਬਾ ਨਾਨਕ ਤੋਂ ਚੁਤਾਲੀ ਹਜ਼ਾਰ ਦੀ ਲੀਡ ਨਾਲ ਜਿਤਾਇਆ ਗਿਆ ਸੀ। ਐਤਕਾ ਤੁਸੀਂ ਕੀ ਉਸ ਸੰਬੰਧੀ ਲੀਡ ਵਧਾਉਣ ਜਾ ਰਹੇ ਜਾ ਰਹੇ ਜੇ ਕਿ ਜਾਂ ਕੀ ਕਰੋਗੇ?
ਨਹੀਂ, ਅਸੀਂ ਤੇ ਉਹ ਅੱਗੇ ਉਹ ਵੱਧ ਲੀਡ ਤੋਂ ਜਿਤਾਵਾਂਗੇ ਉਹਨਾਂ ਨੂੰ ਆਪਣੇ ਹਲਕੇ ਤੋਂ। ਅੱਗੇ ਚੁਤਾਲੀ ਤੇ ਥੋੜ੍ਹੀ ਪੈ ਵੱਧ ਵਧਾਈਏ ਵਧਾਵਾਂਗੇ।
ਇਸ ਮੌਕੇ ਗੱਲਬਾਤ ਦੌਰਾਨ ਹਲਕੇ ਦੇ ਸੀਨੀਅਰ ਕਾਂਗਰਸੀ ਆਗੂ ਅਤੇ ਜ਼ੋਨ ਇੰਚਾਰਜ ਡਾਕਟਰ ਬਲਵਿੰਦਰ ਸਿੰਘ ਨੇ ਕਿਹਾ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਅਕਾਲੀ ਦਲ ਦਾ ਕੋਈ ਵੀ ਵਜੂਦ ਨਹੀਂ ਹੈ। ਉਹਨਾਂ ਆਖਿਆ ਕਿਉਂਕਿ ਪੂਰੇ ਹਲਕੇ ਭਰ ਦੇ ਵੰਡੇ ਹੋਏ ਹਨ। ਉਹਨਾਂ ਆਖਿਆ ਕਿ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼੍ਰੀ ਸੁਨੀਲ ਜਾਖੜ ਨੂੰ ਵੱਡੀ ਲੀਡ ਦਵਾ ਕੇ ਲੋਕ ਸਭਾ 'ਚ ਭੇਜਾਂਗੇ। ਇਸ ਮੌਕੇ ਡਾਕਟਰ ਬਲਵਿੰਦਰ ਸਿੰਘ ਰੰਧਾਵਾ ਨੇ ਅਕਾਲੀ ਭਾਜਪਾ ਦੇ ਲੀਡਰਾਂ ਤੇ ਵਰਦੇ ਹੋਏ ਸੁੱਚਾ ਸਿੰਘ ਲੰਗਾਹ ਨੂੰ ਵੀ ਲਪੇਟੇ ਦੇ ਵਿੱਚ ਲਿਆ।
ਮੈਂ ਡਾਕਟਰ ਬਲਵਿੰਦਰ ਸਿੰਘ ਉੱਦੋਵਾਲੀ ਕਲਾਂ ਤੋਂ ਬੋਲ ਰਿਹਾ ਜੀ। ਮੈਂ ਕਾਂਗਰਸ ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਅਤੇ ਜਿਹੜੀਆਂ ਉੱਨੀ ਸੌ ਵੀਹ ਸੌ ਉੱਨੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਅਸੀਂ ਆਪਣੇ ਪਿੰਡ ਤੋਂ ਆਪਣੇ ਪਿੰਡ ਤੋਂ ਕੀ ਆਪਣੇ ਇਲਾਕੇ ਤੋਂ ਜਾਖੜ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਸਾਡਾ ਜਿਹੜਾ ਪਿੰਡ ਆ, ਇਹ ਅੱਜ ਤੱਕ ਨਹੀਂ ਹਾਰਿਆ। ਹਰ ਜਿੰਨੀਆਂ ਵੀ ਇਲੈਕਸ਼ਨਾਂ ਸ਼ੁਰੂ ਤੋਂ ਹੋਈਆਂ ਨੇ, ਸਨ ਉੱਨੀ ਸੌ ਸਤਾਹਠ ਤੋਂ ਤੁਰ ਕੇ ਸਾਡੇ ਪਿੰਡ ਤੋਂ ਜਿਹੜੀ ਆ ਕਾਂਗਰਸ ਜਿੱਤਦੀ ਆ ਰਹੀ ਆ, ਔਰ ਐਤਕੀ ਜਿਹੜੀ ਆ ਜਿੰਨੀਆਂ ਪਿਛਲੀਆਂ ਜਿੰਨੀਆਂ ਵੋਟਾਂ ਨਾਲ ਅਸੀਂ ਜਿਤਾਇਆ ਸੀ, ਉਦੋਂ ਵੱਧ ਵੋਟਾਂ ਨਾਲ ਅਸੀਂ ਜਿਤਾਵਾਂਗੇ। ਇਹਦਾ ਕਾਰਨ ਮੇਨ ਇਹ ਆ ਕਿ ਸਾਡੇ ਦੂਜੇ ਬੰਨੇ ਕੈਂਡੀਡੇਟ ਕੌਣ ਆ? ਸਾਡੇ ਦੂਜੇ ਬੰਨੇ ਜਿਹੜਾ ਠੀਕ ਆ, ਬੜੇ ਬੋਲਦੇ ਨੇ, ਬੜੇ ਕਹੀ ਜਾ ਰਹੇ ਨੇ ਕਿ ਸੰਨੀ ਦਿਓਲ ਆ ਗਿਆ। ਸੰਨੀ ਦਿਓਲ ਹੋਊਗਾ ਕਿਸੇ ਹੋਰ ਵਾਸਤੇ। ਅਸੀਂ ਆਪਣੇ ਹਲਕੇ ਦੇ ਬੰਦੇ ਨੂੰ ਵੇਖਣਾ, ਅਸੀਂ ਆਪਣੇ ਹਲਕੇ ਦੇ ਕੈਂਡੀਡੇਟ ਨੂੰ ਵੇਖਣਾ ਵੀ ਸਾਡੇ ਰੰਧਾਵਾ ਸਾਹਿਬ ਦੇ ਮੁਕਾਬਲੇ ਕਿਹੜਾ ਕੈਂਡੀਡੇਟ ਆ। ਅਕਾਲੀ ਦਲ ਦੇ ਅਜੇ ਤੱਕ ਕੋਈ ਕੈਂਡੀਡੇਟ ਹੀ ਨਹੀਂ ਇੱਥੇ ਦੇ ਸਕਿਆ। ਉਹ ਲੰਗਾਹ ਕਦੀ ਪੂਛਾਂ ਕੱਢੀ ਫਿਰਦਾ, ਕਦੀ ਇੰਦਰਜੀਤ ਤੁਰਿਆ ਫਿਰਦਾ। ਹਾਂਜੀ, ਲੰਗਾਹ ਸਾਹਿਬ ਦੇ ਖਿਲਾਫ ਇਹਨੇ ਕੇਸ ਨੇ। ਅੱਜ ਵੀ ਆ ਹੁਣੇ ਮੈਨੂੰ ਪਤਾ ਲੱਗਾ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਫਿਰ ਉਹਦੇ ਸੰਬੰਧ ਵਿੱਚ ਲੋਕ ਜਿਹੜੇ ਮਿਲ ਕੇ ਆਏ ਨੇ, ਕਿਉਂਕਿ ਉਹ ਸਟੇਜਾਂ ਦੇ ਉੱਤੇ ਪੰਥ ਦੇ ਵਿੱਚੋਂ ਛੇਕਿਆ ਬੰਦਾ ਵਾ ਤੇ ਸਟੇਜਾਂ 'ਤੇ ਆਣ ਕੇ ਵੋਟਾਂ ਮੰਗਦਾ ਫਿਰਦਾ ਵਾ। ਕਿਹੜਾ ਬੰਦਾ ਉਹਨੂੰ ਵੋਟ ਪਾਊਗਾ? ਕਿਹੜਾ ਸਿੱਖ ਉਹਨੂੰ ਵੋਟ ਪਾਊਗਾ? ਇਹ ਜਾਖੜ ਸਾਹਿਬ ਦੀ ਜਿਹੜੀ ਜਿੱਤ ਆ, ਉਹ ਬਿਲਕੁਲ ਯਕੀਨੀ ਆ, ਇਹਦੇ ਬਾਰੇ ਕੋਈ ਸ਼ੱਕ ਨਹੀਂ ਆ।
ਹਮੇਸ਼ਾ ਵੇਖਿਆ ਜਾਵੇ ਅਕਾਲੀ ਦਲ ਨੇ ਵੀ, ਕਾਂਗਰਸ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਾਰਾ ਲੈ ਕੇ ਜਾਂ ਚੁਰਾਸੀ ਦੀਆਂ ਦੰਗਿਆਂ ਤੇ ਹਮੇਸ਼ਾ ਰਾਜਨੀਤੀ ਕੀਤੀ ਹੈ। ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੀਰ ਜੀ, ਇਹ ਤਾਂ ਕਾ ਅਕਾਲੀ ਦਲ ਹੀ ਇਹਦਾ ਸਹਾਰਾ ਲੈਂਦਾ ਰਿਹਾ ਵਾ, ਕਾਂਗਰਸ ਨੇ ਤਾਂ ਕਿਸੇ ਦਾ ਸਹਾਰਾ ਨਹੀਂ ਲਿਆ। ਕਾਂਗਰਸ ਤੇ ਜਿੰਨੀ ਵਾਰੀ ਲੜਾਈ ਲੜੀ ਆ, ਆਪਣੇ ਬਲਬੂਤੇ ਦੇ ਉੱਤੇ ਲੜੀ ਆ, ਕਿਉਂਕਿ ਇਹ ਜਿਹੜਾ ਇਹ ਜੋ ਕੁਝ ਇਹ ਕਰਦੇ ਰਹੇ ਨੇ, ਇਹ ਚੁਰਾਸੀ ਦਾ ਚੁਰਾਸੀ ਦਾ ਇਹਨੂੰ ਕਦੋਂ ਯਾਦ ਆਉਂਦਾ ਵਾ? ਜਦੋਂ ਇਹਨਾਂ ਦੀ ਸਰਕਾਰ ਹੁੰਦੀ ਹੈ ਸੈਂਟਰ ਦੇ ਵਿੱਚ। ਕਦੀ ਚੁਰਾਸੀ ਬਾਰੇ ਕੋਈ ਗੱਲ ਹੋਈ ਆ? ਇਹ ਗੱਲ ਚੁਰਾਸੀ ਦੀ ਜਦੋਂ ਇਹਨਾਂ ਦੀ ਪੰਜਾਬ ਸਰਕਾਰ ਹੁੰਦੀ, ਕਦੀ ਚੁਰਾਸੀ ਬਾਰੇ ਗੱਲ ਹੁੰਦੀ ਆ? ਚੁਰਾਸੀ ਦਾ ਚੇਤਾ ਇਹਨਾਂ ਨੂੰ ਜਦੋਂ ਇਲੈਕਸ਼ਨ ਆਉਂਦੀ ਉਦੋਂ ਹੀ ਆਉਂਦਾ ਵਾ। ਚੁਰਾਸੀ ਦਾ ਕਦੀ ਅੱਗੋਂ ਪਿੱਛੇ ਤਾਂ ਇਹਨਾਂ ਨਾਂ ਹੀ ਨਹੀਂ ਲਿਆ। ਹੁਣ ਇਸ ਵੇਲੇ ਜਿਹੜੀ ਅਕਾਲੀ ਦਲ ਆ, ਇਹ ਬਹਿਬਲ ਕਲਾਂ ਸਾਰਿਆਂ ਨੂੰ ਸਾਬਤ ਹੋ ਗਿਆ। ਸਿੱਟ ਨੇ ਮੁਕ ਜਿੰਨੇ ਮੀਟਿੰਗਾਂ ਹੋਈਆਂ ਨੇ, ਜੋ ਇਨਕੁਆਇਰੀ ਹੋਈ ਆ, ਉਹਦੇ ਵਿੱਚ ਬਿਲਕੁਲ ਸਾਬਤ ਹੋ ਚੁੱਕਾ ਵਾ ਕਿ ਇਹ ਜਿਹੜਾ ਜੋ ਕੁਝ ਕਰਾਇਆ ਵਾ, ਇਹਨਾਂ ਸਿਰਫ ਵੋਟਾਂ ਲੈਣ ਦੇ ਖਾਤਰ ਜਿਹੜਾ ਇਹ ਬਾਦਲਾਂ ਨੇ ਕਰਾਇਆ ਵਾ। ਹੁਣ ਵੀ ਅਕਾਲ ਤਖਤ ਦੇ ਉੱਤੇ ਵੀ ਇਹਨਾਂ ਨੇ ਆਪਣਾ ਪੂਰਾ ਜਿਹੜਾ ਪ੍ਰਭਾਵ ਰੱਖਿਆ ਹੋਇਆ ਵਾ। ਹਾਂਜੀ, ਜਿਹੜਾ ਮੋਰ ਕਿਹਨੂੰ ਨਹੀਂ ਪਤਾ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਹ ਸੱਚਾ ਸੌਦਾ ਵਾਲਿਆਂ ਨੇ ਕੀਤੀ ਆ। ਇਹਨਾਂ ਦੀ ਮਿਲੀ ਭੁਗਤ ਸੀ ਉਹਨਾਂ ਦੇ ਨਾਲ, ਔਰ ਇਹਨਾਂ ਨੇ ਨੂੰ ਫੜਨ ਦੀ ਬਜਾਏ ਉਹਦੇ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਔਰ ਉਹਦੇ ਜੋ ਉਲਟਾ ਜਿਹੜੇ ਸਾਡੇ ਸਿੱਖ ਕੌਮ ਦੇ ਦੋ ਮੁੰਡਿਆਂ ਨੂੰ, ਦੋ ਮੁੰਡੇ ਮਾਰ ਦਿੱਤੇ, ਦੋ ਮੁੰਡਿਆਂ ਦੇ ਉੱਤੇ ਝੂਠੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਸਾਡੀ ਸਿੱਖ ਬੰਦੀ ਸਿਰਮੌਰ ਕੌਮ ਆ ਇਹ, ਜੇ ਇਹ ਕਿਤੇ ਹਿੰਮਤ ਨਾ ਕਰਦੇ ਤੇ ਹੁਣ ਨੂੰ ਉਹ ਜੇਲ੍ਹਾਂ ਦੇ ਵਿਚਾਰੇ ਰੁਲਦੇ ਫਿਰਦੇ ਹੋਣੇ ਸੀ ਦੋਵੇਂ ਮੁੰਡੇ ਜਿਹੜੇ ਹੈਗੇ ਸੀਗੇ। ਇਸ ਕਰਕੇ ਇਹ ਸਿੱਖ ਕੌਮ 'ਤੇ ਬਿਲਕੁਲ ਇਹਨਾਂ ਨੂੰ ਵੋਟ ਨਹੀਂ ਪਾਊ।
ਹਮੇਸ਼ਾ ਹੀ ਉਹਦੀ ਜਿਹੜੀ ਉਲੰਘਣਾ ਕੀਤੀ ਗਈ ਆ, ਤੁਸੀਂ ਲੰਗਾਹ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਵੀ ਲੰਗਾਹ ਨੂੰ ਵੀ ਕੋਈ ਸਜ਼ਾ ਮਿਲੂਗੀ ਜਾਂ ਇਦਾਂ ਹੀ ਲੰਗਾਹ ਦਾ ਕੰਮ ਚੱਲੀ ਜਾਊਗਾ?
ਵੇਖੋ ਜੀ, ਅਸੀਂ ਅਕਾਲ ਤਖਤ ਦੇ ਅਕਾਲ ਤਖਤ ਸਾਡਾ ਸਿਰਮੌਰ ਹਸਤੀ ਆ, ਉਹਨਾਂ ਦੇ ਖਿਲਾਫ ਅਸੀਂ ਇੱਕ ਐਜ ਏ ਸਿੱਖ ਕੁਛ ਨਹੀਂ ਬੋਲਣਾ ਚਾਹੁੰਦੇ, ਪਰ ਅਸੀਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਇਹ ਅਕਾਲ ਤਖਤ ਦੇ ਉੱਪਰ ਜਿਹੜਾ ਵਾ ਉਹ ਸਾਇਆ ਇਸ ਵੇਲੇ ਬਾਦਲਾਂ ਦਾ ਵਾ। ਜੇ ਬਾਦਲਾਂ ਦਾ ਸਾਇਆ ਨਾ ਹੁੰਦਾ ਤੇ ਇਹ ਲੰਗਾਹ ਕਿਹੜੇ ਮੂੰਹ ਨਾਲ ਇੱਥੇ ਬੋਲ ਰਿਹਾ? ਜਿਹੜਾ ਬੰਦਾ ਪੰਥ ਦੇ ਵਿੱਚੋਂ ਸੇਖਿਆ ਹੋਇਆ ਵਾ, ਅਸੀਂ ਆਪ ਉੱਥੋਂ ਸੁਣ ਕੇ ਆਏ ਹਾਂ ਜਾਂ ਅਸੀਂ ਜਿਹੜੀ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ ਆ ਉਹਨਾਂ ਨੂੰ ਪੁੱਛ ਕੇ ਵੇਖਿਆ ਵਾ ਔਰ ਸਾਰਿਆਂ ਨੇ ਦੱਸਿਆ ਵਾ ਕਿ ਜਿਹੜਾ ਬੰਦਾ ਪੰਥ ਤੋਂ ਸੇਖਿਆ ਹੁੰਦਾ ਵਾ ਉਹਦੇ 'ਤੇ ਇੱਥੋਂ ਤੱਕ ਪਾਬੰਦੀ ਹੈ ਵੀ ਉਹ ਮਰ ਵੀ ਜਾਵੇ ਤੇ ਉਹਦੇ ਭੋਗ ਦੇ ਉੱਤੇ ਕੋਈ ਸਿੱਖ ਅਰਦਾਸ ਨਹੀਂ ਕਰ ਸਕਦਾ। ਇਹ ਕਹਿੰਦਾ ਮੈਨੂੰ ਗੁਰੂ ਗੁਰੂ ਘਰ ਮਿਲਦੀ ਇਜਾਜ਼ਤ ਆ। ਇਹ ਪਤਾ ਨਹੀਂ ਜਾਂ ਤਾਂ ਜਥੇਦਾਰ ਨੂੰ ਪਤਾ ਹੋਊਗਾ ਜਾਂ ਇਹ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਪਤਾ। ਇਹ ਸ਼੍ਰੋਮਣੀ ਕਮੇਟੀ ਵਾਲੇ ਮੈਂਬਰ ਜਿਹੜੇ ਉਹਨੂੰ ਹਾਰ ਪਾਉਂਦੇ ਫਿਰਦੇ ਆ ਔਰ ਸ਼੍ਰੋਮਣੀ ਕਮੇਟੀ ਵਾਲੇ ਮੈਂਬਰ ਕੀ ਕਹਿ ਰਹੇ ਨੇ? ਜੇ ਲੰਗਾਹ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਇਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜੇ ਨੇ ਉਹ ਉਹਦੇ ਨਾਲ ਨਾਲ ਕਹਿ ਰਹੇ ਨੇ। ਇਹਦੇ ਸੰਬੰਧ ਵਿੱਚ ਅੱਜ ਮੈਨੂੰ ਪਤਾ ਲੱਗਾ ਕਿ ਕਾਫੀ ਜਿਹੜੀ ਸਿੱਖ ਜਥੇਬੰਦੀਆਂ ਸੀ ਉਹ ਆਪਣੀਆਂ ਇਹਦੇ ਸਬੂਤ ਲੈ ਕੇ ਜਿਹੜੀਆਂ ਜਥੇਦਾਰ ਸਾਹਿਬ ਨੂੰ ਮਿਲਣ ਵਾਸਤੇ ਅੰਮ੍ਰਿਤਸਰ ਗਈਆਂ ਸੀ। ਅੱਗੇ ਕੀ ਕਾਰਵਾਈ ਹੁੰਦੀ ਆ ਇਹਦੇ ਬਾਰੇ ਜਥੇਦਾਰ ਸਾਹਿਬ ਜਾਣਨਗੇ ਜਾਂ ਸ਼੍ਰੋਮਣੀ ਕਮੇਟੀ ਜਾਣੂਗੀ।
ਪੱਚੀ ਤਰੀਕ ਨੂੰ ਜਿਹੜੀ ਲੰਗਾਹ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਕਲਾਨੌਰ ਵਿੱਚ, ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਉਹ ਤੇ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਨਹੀਂ ਹੈਗੀ, ਉਹ ਲੰਗਾਹ ਨੇ ਆਪਣੀ ਪਰਸਨਲ ਜਿਹੜੀ ਕੋਈ ਮੀਟਿੰਗ ਰੱਖੀ ਹੋਈ ਆ। ਉਹਦੇ ਬਾਰੇ ਕੌਮ ਨੇ ਵੇਖਣਾ, ਲੋਕਾਂ ਨੇ ਵੇਖਣਾ। ਇੱਕ ਬੰਨੇ ਅੱਜ ਹੀ ਆ ਹੁਣੇ ਮੈਨੂੰ ਮੇਰੇ ਟੀਵੀ ਦੇ ਆਪਣੇ ਦੇ ਤੇ ਫੋਨ ਦੇ ਉੱਤੇ ਜਿਹੜਾ ਜਥੇਦਾਰ ਦੇ ਪੀਏ ਨੇ ਇੱਕ ਪ੍ਰੈਸ ਕਾਨਫਰੰਸ ਪ੍ਰੈਸ ਨੋਟ ਜਾਰੀ ਕੀਤਾ ਵਾ, ਉਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਲਿਖਿਆ ਵਾ ਕਿ ਲੰਗਾਹ ਜਿਹੜਾ ਵਾ, ਲੰਗਾਹ ਔਰ ਕਾਲਾ ਅਫਗਾਨਾ ਔਰ ਇੱਕ ਹੋਰ ਕੈਲੀਫੋਰਨੀਆ ਦਾ ਸਿੱਖ ਆ, ਤਿੰਨ ਬੰਦੇ ਨੇ ਜਿਨ੍ਹਾਂ ਨੇ ਹੁਕਮ ਮੰਨਣ ਤੋਂ ਮਨਾਹੀ ਕੀਤੀ ਆ ਅਕਾਲ ਤਖਤ ਦੀ। ਔਰ ਤਿੰਨਾਂ ਦੇ ਬਾਰੇ ਖਾਸ ਤੌਰ ਦੇ ਉੱਤੇ ਪ੍ਰੈਸ ਨੋਟ ਦੇ ਵਿੱਚ ਲਿਖਿਆ ਵਾ ਵੀ ਕੋਈ ਵੀ ਸਿੱਖ ਜਿਹੜਾ ਜਿਹੜਾ ਆਪਣੇ ਆਪ ਨੂੰ ਸਿੱਖ ਕਹਾਉਂਦਾ ਵਾ ਉਹ ਇਹਦੇ ਨਾਲ ਨੂੰਹ ਬੇਟੀ ਦਾ ਰਿਸ਼ਤਾ ਨਾ ਰੱਖੇ। ਔਰ ਇਸ ਹਿਸਾਬ ਦੇ ਨਾਲ ਤੇ ਕਿਸੇ ਸਿੱਖ ਨੂੰ ਉੱਥੇ ਨਹੀਂ ਜਾਣਾ ਚਾਹੀਦਾ। ਜਿਹੜੇ ਸਿੱਖ ਇੱਥੇ ਜਾ ਰਹੇ ਨੇ ਜਾਂ ਉਹਦੀ ਰੈਲੀ ਦੇ ਵਿੱਚ ਜਾਂਦੇ ਨੇ ਉਹ ਸਿੱਖ ਨਹੀਂ ਹੋਣਗੇ, ਉਹ ਸਿੱਖ ਕੌਮ ਦੇ ਗੱਦਾਰ ਹੋਣਗੇ।
ਤੁਸੀਂ ਮੰਨਦੇ ਜੇ ਵੀ ਉਹਨਾਂ ਨੂੰ ਉਹਨਾਂ ਨੂੰ ਵੀ ਸਿੱਖ ਸਿੱਖ ਕੌਮ ਤੋਂ ਸੇਕਿਆ ਜਾਣਾ ਚਾਹੀਦਾ ਜਿਹੜੇ ਉਹਦੇ ਮਗਰ ਮਗਰ ਤੁਰੇ ਫਿਰਦੇ?
ਬਿਲਕੁਲ, ਅਸੀਂ ਕਹਿੰਦੇ ਹਾਂ ਜੀ ਜੇ ਤਾਂ ਜੋ ਕੁਛ ਇਹਨਾਂ ਨੇ ਜੇ ਜਿਹੜੀ ਅਕਾਲ ਤਖਤ ਵੱਲੋਂ ਜਿਹੜੀ ਪਰੰਪਰਾ ਵਾ ਉਹਦੇ ਮੁਤਾਬਕ ਜਿਹੜਾ ਬੰਦਾ ਉਹਦੇ ਨਾਲ ਸੰਬੰਧ ਰੱਖਦਾ ਵਾ, ਜਥੇਦਾਰ ਦੇ ਨਾਲ ਸੰਬੰਧ ਰੱਖਦਾ ਵਾ, ਉਸ ਬੰਦੇ ਨੂੰ ਵੀ ਪੰਥ ਦੇ ਵਿੱਚੋਂ ਸੇਕਣਾ ਚਾਹੀਦਾ। ਉਹਦੇ ਵਿਰੁੱਧ ਜਿਹੜੀ ਆ ਉਹ ਜਥੇਦਾਰ ਸਾਹਿਬ ਨੂੰ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਹੈ।
ਕਲਾਨੌਰ ਤੋਂ ਇੰਦਰ ਮੋਹਨ ਸਿੰਘ ਸੋਢੀ ਦੀ ਰਿਪੋਰਟ, ਦਿਵਿਆ ਪੰਜਾਬ ਟੀਵੀ।